ਤੇ ਹਾਂਜੀ ਦੋਸਤੋ, ਅੱਜ ਖੜੇ ਆ ਪੱਟੀ ਵਾਲੇ ਪੁਲ ਦੇ ਥੱਲੇ ਤੇ ਇਹ ਆ ਜੀ ਹਰੀਕੇ ਪੱਤਣ ਵਾਲਾ ਰੋਡ, ਇਹ ਜਿਹੜਾ ਸ਼ਹਿਰ ਦੇ ਵਿੱਚੋਂ ਆਉਂਦਾ। ਤੇ ਇੱਥੇ ਨਾ ਇੱਕ ਭਰਾ ਆ, ਮੁੰਡਾ ਬਣਾਉਂਦਾ ਫਾਸਟ ਫੂਡ, ਮਤਲਬ ਬਰਗਰ ਵਗੈਰਾ ਬਣਾਉਂਦਾ ਆ ਤੇ ਬਣਾਉਂਦਾ ਇੰਨਾ ਵਧੀਆ ਵੀ ਬਹੁਤ ਜ਼ਬਰਦਸਤ। ਮਤਲਬ ਇੱਕ ਵਾਰੀ ਅਸੀਂ ਬਾਈ ਕੋਲ ਆ ਕੇ ਰੁਕੇ ਸੀ ਰਾਤ ਨੂੰ, ਸ਼ਾਮ ਨੂੰ, ਤੇ ਖਾ ਗਿਆ ਤਾਂ ਸਵਾਦ ਬਹੁਤ ਟੇਸਟੀ ਸੀ। ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਕਿ ਤੇਰੀ ਵੀਡੀਓ ਜ਼ਰੂਰ ਬਣਾਉਣੀ ਆ। ਤੇ ਇੱਧਰ ਨਾਲ ਫਤਿਹ ਹੋਣੀ, ਇੱਧਰ ਆ ਓਏ, ਤੇ ਇੱਧਰ ਆ ਜਾ, ਦੋਨੇ ਜਣੇ ਨਾਲ ਆ ਸਾਡੇ, ਇੱਧਰ ਜਸਮੀਤ ਤੇ ਇੱਧਰ ਫਤਿਹ। ਕਿਵੇਂ ਬਾਈ, ਠੀਕ ਠਾਕ ਆ? ਕਿੱਦਾਂ ਫਿਰ ਅੱਜ ਖਾਣਾ ਬਰਗਰ? ਬਰਗਰ ਟੇਸਟ ਕਰੂਗਾ ਅੱਜ ਫਤਿਹ, ਮੇਰੇ ਨਾਲ ਟੇਸਟ ਕਰੂਗਾ। ਤੇ ਅੱਜ ਮੀਤ ਵੀ, ਤੂੰ ਟੇਸਟ ਕਰਨਾ?
ਮੈਂ ਵੀ ਕਰੂੰਗਾ।
ਤੂੰ ਵੀ ਟੇਸਟ ਕਰੇਗਾ? ਚਲੋ ਬਹੁਤ ਵਧੀਆ, ਬਸ ਠੀਕ ਹੈ ਫਿਰ। ਇਹ ਬਰਗਰ ਬਹੁਤ ਵਧੀਆ ਬਾਈ ਬਣਾਉਂਦਾ ਤੇ ਬਾਈ ਕੋਲ ਚੱਲਦੇ ਆ ਹੁਣ ਆਪਾਂ ਤੇ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ,
ਹਾਂਜੀ ਵੀਰ ਜੀ, ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ? ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋ?
ਬਸ ਐਂ ਵਧੀਆ, ਕਿਰਪਾ ਵਾਹਿਗੁਰੂ ਦੀ।
ਭਾਜੀ ਵਧੀਆ, ਕਿਰਪਾ ਚਾਹੀਦੀ ਆ। ਤੇ ਬਾਈ ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਆਪਣੀ ਤੇਰੀ ਟਾਈਮਿੰਗ ਕੀ ਹੈ, ਕਿਉਂਕਿ ਤੇਰੀ ਨਾ ਟਾਈਮਿੰਗ ਅੱਗੇ ਪਿੱਛੇ ਹੋ ਜਾਂਦੀ ਹੈ ਵੇਲੇ।
ਟਾਈਮ 12:30 ਵਜੇ ਦੀ ਹੈ ਜੀ। 12:30 ਤੋਂ ਲੈ ਕੇ 6:30 ਵਜੇ ਤੱਕ।
12:30, 12:30 ਤੋਂ ਲੈ ਕੇ ਸ਼ਾਮ ਨੂੰ 6:30 ਵਜੇ ਤੱਕ।
ਹਾਂਜੀ ਹਾਂਜੀ।
ਜਦ ਤੱਕ ਸਮਾਨ ਅਵੇਲੇਬਲ ਆ ਤਦ ਤੱਕ ਇੱਥੇ ਹੋ?
ਹਾਂਜੀ, ਇੱਥੇ ਹੈ ਜੀ।
ਤੇ 5-6 ਵਜੇ ਤੱਕ ਤੁਹਾਡਾ ਸਮਾਨ ਵੈਸੇ ਖਤਮ ਹੋ ਜਾਂਦਾ ਹੈ?
ਖਤਮ ਹੋ ਜਾਂਦਾ ਜੀ। ਤੁਹਾਨੂੰ ਪਤਾ ਹੀ ਕਿੰਨੀ ਵਾਰੀ ਆਏ ਤੁਸੀਂ।
ਕਿਆ ਬਾਤ ਹੈ। ਨਹੀਂ ਬਿਲਕੁਲ ਬਿਲਕੁਲ, ਮੈਂ ਬਾਈ ਕੋਲੋਂ ਬਰਗਰ ਖਾ ਗਿਆ ਸੀ ਤੇ ਮੈਂ ਨਾ ਬਾਈ ਨੂੰ ਇੱਕ ਕਹਿ ਗਿਆ ਸੀ, ਬਾਈ ਤੇਰਾ ਬਰਗਰ ਬਹੁਤ ਵਧੀਆ ਬਣਾਉਂਦਾ, ਸਿੰਪਲ ਬਰਗਰ ਆ, ਨਿਊਡਲ ਬਰਗਰ ਵਗੈਰਾ ਪਾ ਕੇ, ਪਰ ਸਵਾਦ ਬਹੁਤ ਕਮਾਲ ਦਾ ਬਾਈ ਦਾ। ਤੇ ਇਸ ਕਰਕੇ ਮੈਂ ਬਾਈ ਨੂੰ ਇੱਕ ਸੀਗੀ ਮਨ ਦੀ ਤਮੰਨਾ ਵੀ ਭਰਾ ਦਾ ਸ਼ੂਟ ਜ਼ਰੂਰ ਕਰਦਾ, ਇਸ ਕਰਕੇ ਅੱਜ ਮੈਂ ਟਾਈਮ ਮਿਲਿਆ ਤੇ ਮੈਂ ਕਿਹਾ ਭਰਾ ਨੂੰ ਅੱਜ ਵੀਡੀਓ ਜ਼ਰੂਰ ਬਣਾ ਕੇ ਜਾਈਏ। ਬਾਈ ਕੀ ਕੀ ਬਣਾਉਂਦੇ, ਕੀ ਕੀ ਹੁੰਦੇ ਹੋ?
ਬਰਗਰ, ਟਿੱਕੀ ਤੇ ਨਿਊਡਲ।
ਬਰਗਰ, ਟਿੱਕੀ ਤੇ ਨਿਊਡਲ।
ਨਿਊਡਲ।
ਕਿਆ ਬਾਤ ਹੈ ਭਾਜੀ। ਭਾਈ ਇਸ ਤੋਂ ਇਲਾਵਾ ਹੋਰ ਪਹਿਲਾਂ ਕੀ ਕੰਮ ਕਰਦੇ ਸੀਗੇ?
ਪਹਿਲਾਂ ਜੀ, ਪਹਿਲਾਂ ਤਾਂ ਬਹੁਤ ਕੰਮ ਕੀਤੇ ਆ ਜੀ।
ਕਿਹੜੇ ਕਿਹੜੇ?
ਇਲੈਕਟ੍ਰੀਸ਼ੀਅਨ, ਪਲੰਬਰ, ਜੇਸੀਬੀ, ਹਾਈਡਰਾ, ਟਰਾਲਾ, ਹਲਵਾਈ ਦਾ ਵੀ ਕੀਤਾ, ਗੋਲ ਗੱਪੇ ਦਾ ਵੀ।
ਅੱਛਾ। ਅੱਛਾ, ਕਿਆ ਬਾਤ ਹੈ। ਹੂੰ।
ਬਸ ਹੁਣ ਬਸ
ਤੇ ਐਡੇ ਐਡੇ ਤਗੜੇ ਤਗੜੇ ਕੰਮ ਛੱਡ ਕੇ ਇਸ ਪਾਸੇ ਨੂੰ, ਇੱਧਰ ਵਾਲੇ ਪਾਸੇ ਕਿਵੇਂ ਆ ਗਏ?
ਇਹਦੀ ਇੱਛਾ ਸੀ ਇਹੋ, ਇਹ ਵੀ ਲਾਤਾ ਜੀ। ਸਰ ਇਦਾਂ ਵਾ ਕਿ ਮਤਲਬ ਯਾਨੀ ਕਿ ਕੰਮ ਸਾਰੇ ਕਰ ਲਈਦੇ ਆ, ਫਿਲਹਾਲ ਇਹੋ ਬਸ ਲੋਕਾਂ ਨੂੰ ਟੇਸਟ ਦੇਣਾ ਬਸ,
ਅੱਛਾ ਅੱਛਾ, ਲੋਕਾਂ ਨੂੰ ਸਵਾਦ ਦੇਣਾ। ਤੇ ਇਹ ਬਰਗਰ ਵਾਲੇ ਪਾਸੇ ਆਉਣ ਦਾ ਕਿਵੇਂ ਸਬੱਬ ਬਣਿਆ ਬਈ?
ਸਵਾਦ, ਟੇਸਟ ਵਗੈਰਾ। ਸੰਤੀ ਚੱਕਰ ਇਹ ਆ ਕਿ ਮਤਲਬ ਦਿਲ ਕਰ ਪਿਆ ਵੀ ਬਰਗਰ ਲਾ ਕੇ ਖਵਾਉਣੇ ਲੋਕਾਂ ਨੂੰ, ਪਬਲਿਕ ਨੂੰ ਬਰਗਰ ਖਵਾਉਣੇ ਆ।
ਅੱਛਾ, ਉਹ ਕਹਿੰਦੀ ਬੱਚੇ ਕਹਾਣੀ ਤਾਂ ਹੋਣੀ ਆ ਕੋਈ ਨਾ ਕੋਈ ਇਹਦੇ ਪਿੱਛੇ ਕਿ ਨਹੀਂ?
ਕਹਾਣੀ ਕੋਈ ਨਹੀਂ ਮਹਾਰਾਜ,
ਅੱਛਾ, ਵੀ ਬਸ ਮਨ ਕੀਤਾ ਵੀ ਕੁਛ
ਬਸ ਮਨ ਕੀਤਾ ਵੀ ਬਰਗਰ ਲਾ ਕੇ ਖਵਾਉਣੇ।
ਬਰਗਰ ਖਵਾਈਏ। ਅੱਛਾ, ਤੁਸੀਂ ਸਿਆਲਾਂ ਨੂੰ ਚਾਹ ਵੀ ਬਣਾਉਂਦੇ ਹੁੰਦੇ ਹੋ?
ਸਿਆਲਾਂ 'ਚ ਵੀਰੇ ਮੰਡੀ ਸਾਡਾ ਚਾਹ ਦਾ ਕੰਮ ਆ।
ਮੰਡੀ ਚਾਹ ਦਾ ਕੰਮ ਹੁੰਦਾ ਨਾ ਤੁਹਾਡਾ?
ਹਾਂਜੀ,
ਉਹ ਕਹਿੰਦੇ ਉੱਥੇ ਬੜੀ ਫੇਮਸ ਚਾਹ ਤੁਹਾਡੀ ਹੁੰਦੀ ਉੱਥੇ।
ਜਿਹੜਾ ਪੀਊ ਹੀ ਯਾਦ ਕਰੂਗਾ ਜੀ, ਜਿਵੇਂ ਬਰਗਰ ਉਦਾਂ ਹੀ ਚਾਹ ਵਾ,
ਅੱਛਾ, ਜਿਵੇਂ ਬਰਗਰ ਖਾਊਗਾ ਤੇ ਯਾਦ ਕਰੂਗਾ ਤੇ ਚਾਹ ਪੀਊਗਾ ਤੇ ਯਾਦ ਕਰੂਗਾ।
ਯਾਦ ਕਰੂਗਾ।
ਕਿਆ ਬਾਤ ਹੈ।
ਇਹਨਾਂ ਦਾ ਕੰਮ ਉਹ ਆ, ਜਿਹੜਾ ਸੂਤਰ ਆ ਗਿਆ ਉਹੀ ਕਰ ਲਾ।
ਅੱਛਾ, ਜਿਹੜਾ ਸੂਤਰ ਆ ਗਿਆ। ਵੈਸੇ ਇੱਕ ਗੱਲ ਆ ਬਈ, ਇੱਕ ਚੀਜ਼ ਦੇਖੀ ਆ ਮੈਂ, ਇੱਧਰ ਜਿਹੜੇ ਪ੍ਰਵਾਸੀ ਲੋਕ ਘੱਟ ਨੇ ਹਨਾ, ਪੰਜਾਬੀ ਲੋਕ ਜ਼ਿਆਦਾ ਕੰਮ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਪੰਜਾਬੀ ਲੋਕ ਕਰਦੇ ਆ ਪ੍ਰਵਾਸੀ।
ਵਾਹ ਜੀ ਵਾਹ। ਤੇ ਲੋਕ ਕਿਵੇਂ ਫਿਰ ਆਉਂਦੇ ਵਧੀਆ? ਰਸ਼ ਰੁਸ਼ ਪੂਰਾ ਪੈਂਦਾ?
ਵਧੀਆ ਜੀ, ਪੂਰਾ ਪੂਰਾ ਜੀ ਸਹੀ।
ਕਿਉਂਕਿ ਆ ਗੱਡੀਆਂ ਲੰਘਦੀਆਂ ਤੇ ਹੁੰਦੀਆਂ ਨਾ, ਤੇ ਆ ਕਹਿੰਦੇ ਵੀ ਆਹ ਭਾਈ ਸਾਨੂੰ ਆਹ ਖਵਾਓ, ਆਹ ਰੇਹੜੀ ਲੱਗੇ ਲੱਗੀ ਆ।
ਹਾਂ, ਇਹ ਗੱਲ ਪੱਕੀ ਆ ਕਿਉਂਕਿ ਬਾਈ ਦੀ, ਹਾਂ, ਬਾਈ ਦੀ ਇਕੱਲੇ ਦੀ ਰੇਹੜੀ ਇੱਥੇ ਹੁੰਦੀ ਆ, ਪਰ ਵਾਕਈ ਸਵਾਦ ਬਾਈ ਦਾ ਬਹੁਤ ਕਮਾਲ ਦਾ ਹੁੰਦਾ।
ਹਾਂ,
ਤੇ ਬਾਈ ਦੀ ਕੋਈ ਫਰੋਜ਼ਨ ਟਿੱਕੀ ਨਹੀਂ, ਟਿੱਕੀ ਬਾਈ ਨੇ ਆਪ ਬਣਾਉਣੀ ਹੁੰਦੀ ਆ। ਤੇ ਪੂਰਾ ਬਰਗਰ ਜਿਹੜਾ ਆ ਪਨੀਰ ਵੀ ਆ, ਇਹ ਵੀ ਡੇਅਰੀ ਦਾ ਪਨੀਰ ਹੁੰਦਾ ਆ, ਨਾ ਕਿ ਕਿਸੇ ਹੋਰ ਜਗ੍ਹਾ ਦਾ।
ਤੁਸੀਂ ਵੀ ਸਵਾਦ ਵੇਖ ਲਿਆ, ਤੁਸੀਂ ਵੀ ਸਵਾਦ ਵੇਖ ਲਿਆ।
ਅਰੇ ਅਸੀਂ ਸਵਾਦ ਦੇਖ ਚੁੱਕੇ ਆ ਪਹਿਲਾਂ, ਤਾਂ ਹੀ ਤਾਂ ਆਏ ਆ।
ਠੀਕ ਆ ਜੀ।
ਜੇ ਸਵਾਦ ਨਾ ਦੇਖਿਆ ਹੁੰਦਾ ਫਿਰ ਇੱਥੇ ਕੀ ਕਰਨਾ ਸੀ?
ਹਾਂ, ਹੋਰ ਵੀ ਕਿਸੇ ਦੱਸਿਓ ਕਿ ਨਹੀਂ ਬੰਦਾ ਇਹੋ ਜਿਹਾ ਸਵਾਦ ਵਾਲਾ।
ਆਹ ਵੀਡੀਓ ਅੱਜ ਤੋਂ ਵੀਡੀਓ ਪੈਣੀ ਆ, ਸਾਰਿਆਂ ਨੂੰ ਪਤਾ ਲੱਗ ਜਾਣਾ ਭਾਜੀ। ਕੀ ਬਾਤ ਹੈ ਜੀ, ਆਹ ਚੈੱਕ ਕਰੋ ਭਾਈ। ਹੁਣ ਇੱਥੇ ਨਿਊਡਲ ਵਗੈਰਾ ਆਉਣੇ ਨੇ।
ਹਾਂਜੀ, ਨਿਊਡਲ ਆਉਣਗੇ।
ਵਾਹ ਜੀ ਵਾਹ। ਭਾਈ ਛੁੱਟੀ ਛੁੱਟੀ ਹੁੰਦੀ ਕਿਸੇ ਦਿਨ?
ਸੰਡੇ ਛੁੱਟੀ ਕਰਿਆ ਕਰਾਂਗੇ ਜੀ।
ਅੱਛਾ, ਐਤਵਾਰ ਛੁੱਟੀ ਆ।
ਐਤਵਾਰ ਛੁੱਟੀ ਕਰਿਆ ਕਰਾਂਗੇ ਹੁਣ।
ਅੱਛਾ, ਕਰਿਆ ਕਰਾਂਗੇ, ਹਜੇ ਕਰਦੇ ਨਹੀਂ।
ਹੁਣ ਬਸ ਕਰਾਂਗੇ ਕੱਲ੍ਹ ਨੂੰ ਛੁੱਟੀ, ਯਾਨੀ ਕਿ ਕਰਾਂਗੇ, ਗੁਰੂ ਮਹਾਰਾਜ ਦੇ ਘਰੇ ਜਾਇਆ ਕਰਾਂਗੇ ਐਤਵਾਰ।
ਅੱਛਾ, ਕੱਲ੍ਹ ਨੂੰ। ਵਾਹ ਜੀ ਵਾਹ, ਕੀ ਬਾਤ ਹੈ ਭਾਜੀ, ਕੀ ਬਾਤ ਹੈ, ਬਹੁਤ ਵਧੀਆ ਭਾਜੀ। ਤੇ ਬਾਈ ਦੇ ਕੋਲ ਨਾ ਇੱਕ ਚੀਜ਼ ਮੈਂ ਦੇਖੀ ਆ, ਬਾਈ ਕੋਲ ਸਫਾਈ ਬਹੁਤ ਵਧੀਆ ਹੁੰਦੀ ਹੈ। ਇਹਦਾ ਬਾਈ ਨੇ ਹੱਥ 'ਤੇ ਗਲਵਸ ਪਾ ਕੇ ਰੱਖਿਆ ਹੁੰਦਾ ਹਮੇਸ਼ਾ, ਜਦੋਂ ਇਹ ਆਉਣਾ ਨਾ ਇਹ ਚੀਜ਼ ਹੋਣੀ ਹੁੰਦੀ ਆ ਭਾਜੀ ਕੋਲ। ਤੇ ਇਹ ਚੀਜ਼ ਵਧੀਆ ਦੇਖਣ ਨੂੰ ਲੱਗਦੀ ਆ ਵੀ ਸਵਾਦ ਇੱਕ ਜਿਹੜਾ ਆ ਇੱਕ ਬੜਾ ਯੂਨੀਕ ਜਿਹੇ ਤਰੀਕੇ ਨਾਲ ਹੁੰਦਾ। ਵੀ ਇਹ ਕੀ ਮਿਓਨੀਜ਼ ਆ ਕਿ ਕਰੀਮ ਹੈ ਇਹ?
ਮਿਊਨਿਸ ਬੀਬਾ ਦੀ।
ਬੀਬਾ ਦੀ ਕਰੀਮ। ਅੱਛਾ, ਉਹ ਜਿਹੜੀ ਮਿਓਨੀਜ਼।
ਹਾਂਜੀ।
ਵਾਹ ਜੀ ਵਾਹ। ਲਓ ਜੀ, ਚੈੱਕ ਕਰੋ ਜਰਾ ਬਾਈ। ਬਾਈ ਦੂਜੇ ਨੂਡਲ, ਦੂਜੇ ਬਰਗਰ ਹੀ ਬਣਾਉਂਦੇ ਹੋ ਵਿਦਆਊਟ ਨਿਊਡਲ?
ਹਾਂਜੀ, ਬਣ ਜਾਂਦਾ ਜੀ।
ਅੱਛਾ, ਉਹ ਵੀ ਬਣਾ ਦਿੰਦੇ ਹੋ, ਮਤਲਬ ਜਿੱਦਾਂ ਦੀ ਡਿਮਾਂਡ ਆ ਉਦਾਂ ਦਾ ਬਰਗਰ।
ਹਾਂਜੀ ਹਾਂਜੀ।
ਕੀ ਬਾਤ ਹੈ ਭਾਈ।
ਮਨਚੂਰੀਅਨ ਵਾਲਾ ਬਰਗਰ ਵੀ ਬਣਾ ਲੈਂਦੇ ਹਾਂ।
ਅੱਛਾ, ਮਨਚੂਰੀਅਨ ਵਾਲਾ ਬਰਗਰ ਵੀ।
ਹਾਂਜੀ, ਲਓ ਸੰਦੀ
ਵਾਹ ਜੀ ਵਾਹ। ਲੈ ਭਾਈ ਫਿਰ ਸਾਡੇ ਲਈ ਹੁਣ ਮਨਚੂਰੀਅਨ ਬਰਗਰ ਵੀ ਤੱਕ ਬਣਾ ਕੇ ਦਿਓ ਨਾ ਤੁਹਾਨੂੰ।
ਮਨਚੂਰੀਅਨ ਬਣਾ ਕੇ ਦੇਵਾਂਗੇ ਜੀ।
ਲਓ ਜੀ, ਇਹ ਹੋ ਗਿਆ ਬਰਗਰ ਰੈਡੀ। ਭਾਈ ਆ ਫੜੋ, ਕਰੋ ਟੇਸਟ। ਲਓ ਜੀ, ਆ ਗਿਆ ਆਪਣੇ ਕੋਲ ਬਰਗਰ ਰੈਡੀ ਹੋ ਚੁੱਕਿਆ ਜੀ। ਤੇ ਮੀਤ, ਹਾਂਜੀ ਫਤਿਹ ਸਿੰਘ, ਫਤਿਹ ਕਹਿੰਦਾ ਸੀ ਅੱਜ ਮੈਂ ਬਰਗਰ ਟੇਸਟ ਕਰਨਾ ਆ, ਤਾਂ ਫਤਿਹ ਕਰੋ ਟੇਸਟ ਅੱਜ ਫਿਰ, ਕਰੋ ਟੇਸਟਿੰਗ ਅੱਜ।
ਇੱਕ ਆਪਣਾ ਵੀਰ ਹੋਰ ਆਇਆ ਜੀ ਬਰਗਰ ਖਾਣ, ਬਲਦੇਵ ਰਾਜ, ਆ ਜਾ ਵੀਰ।
ਹਾਂਜੀ, ਅੱਛਾ,
ਬਲਦੇਵ ਸਿੰਘ,
ਕੀ ਬਾਤ ਹੈ ਬਈ, ਕੀ ਬਾਤ ਹੈ,
ਲਓ ਸੰਦੀ।
ਵਾਹ ਜੀ ਵਾਹ। ਹਾਂਜੀ ਫਤਿਹ, ਚਲੋ
ਹੋਰ ਖਾਓਗੇ?
ਕਿਵੇਂ
ਧੰਨ ਧੰਨ ਹੋ ਗਿਆ।
ਟੇਸਟੀ ਆ ਵੀ ਤੁਸੀਂ ਕਰੋ।
ਹਾਂ, ਆਹ ਇੱਧਰ ਵੀ ਕਰਿਓ ਵੀਡੀਓ।
ਇੱਕ ਮਿੰਟ ਭਾਜੀ,
ਆਹ ਬਲਦੇਵ ਰਾਜ, ਆ ਵੇਖੀ ਮਹਾਰਾਜ, ਤੇਰੀ ਵੀਡੀਓ ਆਉਣੀ ਵੀਡੀਓ ਆਉਣੀ ਹੈ, ਫੜ ਲੈ ਬਰਗਰ।
ਜਦ ਤੱਕ ਬਾਈ ਹੁਣੀ ਉਧਰ ਬੱਚੇ ਖਾ ਰਹੇ ਨੇ, ਇੱਧਰ ਜਦ ਤੱਕ ਬਰਗਰ ਦੇ ਦੀ।
ਹਾਂਜੀ, ਇਹ ਬਾਈ ਹੁਣ ਰੈਗੂਲਰ ਕਸਟਮਰ ਨੇ ਤੁਹਾਡੇ?
ਹਾਂਜੀ, ਰੈਗੂਲਰ।
ਭਾਜੀ, ਕਿਵੇਂ ਲੱਗਦਾ? ਪਹਿਲਾਂ ਬਰਗਰ ਦੱਸੋ ਇਹਨਾਂ ਦਾ ਕਿਵੇਂ ਹੁੰਦਾ ਹੈ?
ਬਰਗਰ ਇੱਕ ਨੰਬਰ ਦਾ।
ਇੱਕ ਨੰਬਰ।
ਮੈਂ ਤਾਂ ਇਹ ਕਹਿਣਾ ਵਾ, ਜਿਹੜੇ ਦੂਰੋਂ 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 ਵੀ ਹੁੰਦੇ ਨਾ,
ਹਾਂਜੀ
ਇਹਨਾਂ ਦੀ ਇੱਕ ਸੁੱਚਮ ਵੇਖਿਆ ਜੇ।
ਜੀ, ਬਿਲਕੁਲ।
ਤੁਸੀਂ ਆਪਦੇ ਅੱਖੀਂ ਵੇਖਿਆ ਜੇ। ਕੋਈ ਵੀ ਇਹਨਾਂ ਚੀਜ਼ ਖਾਣੀ ਹੈ ਨਾ, ਕੋਈ ਵੀ ਚੀਜ਼ ਖਾਣੀ ਇਹਨਾਂ ਦੀ, ਹੱਥ ਧੋ ਕੇ ਫੇਰ ਇਹਨਾਂ ਚੀਜ਼ ਨੂੰ ਹੱਥ ਲਾਉਣਾ।
ਹਾਂ ਹਾਂ, ਇਹ ਗੱਲ ਪੱਕੀ ਹੈ ਭਾਜੀ।
ਰੋਟੀ ਖਾਣੀ, ਚਾਹ ਪੀਣੀ, ਉਹ ਵੱਖਰੀ, ਉਹ ਵੀ ਸਾਰਾ ਕੁਝ ਹੱਥ ਧੋ ਕੇ ਫੇਰ ਹੱਥ ਲਾਉਣਾ।
ਸਾਰਾ ਤੋਂ ਬਿਲਕੁਲ।
ਸਫਾਈ ਵੇਖ ਲਓ ਰੇਹੜੀ ਦੀ ਤੁਸੀਂ।
ਨਹੀਂ, ਸਫਾਈ ਪੱਖੋਂ ਬਹੁਤ ਵਧੀਆ, ਸਫਾਈ ਪੱਖੋਂ, ਸਵਾਦ ਪੱਖੋਂ ਕਮਾਲ ਦਾ ਫਲੇਵਰ ਹੈ ਭਾਜੀ, ਬਹੁਤ ਵਧੀਆ।
ਹਾਂ, ਬਹੁਤ ਵਧੀਆ। ਹਾਂ,
ਓਕੇ, ਤੇ ਬਰਗਰ ਵਧੀਆ ਪਸੰਦ ਆਉਂਦਾ ਤੁਹਾਨੂੰ ਇਹਨਾਂ ਦਾ?
ਬਰਗਰ ਮੈਂ ਇੱਕ ਨੰਬਰ ਦਾ, ਟਿੱਕੀ ਹੋਵੇ, ਬਰਗਰ ਹੋਵੇ।
ਅੱਛਾ
ਇਹ ਗੋਲ ਗੱਪੇ ਵੀ ਲਾਉਂਦੇ, ਹੁਣ ਗਰਮੀਆਂ ਤੋਂ ਬਾਅਦ ਇਹਨੇ ਗੋਲ ਗੱਪੇ ਲਾਉਣੇ ਆ।
ਅੱਛਾ, ਗਰਮੀਆਂ 'ਚ ਗੋਲਗੱਪੇ ਸ਼ੁਰੂ ਹੋ ਜਾਣੇ ਆ।
ਹਾਂ, ਤੇ ਵੇਖੀ ਜਾਏ ਤੁਸੀਂ ਉਹਦਾ ਟੇਸਟ ਤੇ ਲੋਕਾਂ ਦਾ ਟੇਸਟ ਵੇਖਿਆ ਜੀ।
ਅੱਛਾ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਵਾਹ ਜੀ ਵਾਹ, ਬਹੁਤ ਵਧੀਆ।
ਹਾਂ, ਵੱਖਰੀ ਗੱਲ ਇਹਨਾਂ ਦੀ।
Thank you so much ਭਾਜੀ। ਤੇ
ਵੀਰ ਜੀ, ਪੱਟੀ ਦੇ ਖਾਣ आते हैं इधर बर्गर।
ਕਿੱਥੋਂ?
पट्टी तो इधर खाना आते हैं, स्वाद स्पेशल स्वाद के लिए आते हैं इधर।
ਪੱਟੀ ਤੋਂ ਸਪੈਸ਼ਲ ਖਾਣ ਆਉਂਦੇ ਹੋ? ਅੱਛਾ, ਸਪੈਸ਼ਲ ਸਵਾਦ ਕੇ ਲਈ। ਤੈਨੂੰ ਕਿਵੇਂ ਲੱਗਾ ਬਰਗਰ?
स्वाद के बर्गर एक नंबर का, अभी दो खा के आते हैं उधर।
ਇਹ ਦੋ ਖਾ ਲਏ ਆ, ਕਿਆ।
हाँ जी, ये स्वाद खवा रहे बंदे नु, स्वाद खवा रहे बंदा पट्टी से खींचे आ रहे इधर।
ਅੱਛਾ, ਹਾਂ, ਅੱਛਾ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਚਲੋ ਭਾਈ, ਸਾਡਾ ਨਾਲ ਜਦ ਤੱਕ ਮਨਚੂਰੀਅਨ ਵਾਲਾ ਲਾ ਦਿਓ, ਜਦ ਤੱਕ ਇੱਧਰ ਮੈਂ ਤੁਹਾਡਾ ਬਰਗਰ ਦਾ ਟੇਸਟ ਪੁੱਛਾਂ। ਹਾਂ ਜੀ ਜਸਮੀਤ, ਕਿਵੇਂ ਬਰਗਰ?
बढ़िया है यहाँ।
ਟੇਸਟੀ ਆ?
40 हुए।
ਫਤਿਹ ਪੂਰਾ ਘੈਂਟ।
10 10 से खुला नहीं है तुम्हारे पास?
ਚਲੋ ਜੀ, ਫਤਿਹ ਹੁਣੀ ਅੱਜ ਕਰ ਰਹੇ ਇੰਜੋਏ ਪੂਰਾ ਬਰਗਰ ਖਾਓ ਅੱਜ, ਤੇ ਜਦ ਤੱਕ ਮੇਰਾ ਬਰਗਰ ਮੈਂ ਆਪਣਾ ਰੈਡੀ ਕਰਵਾਵਾਂ।
रसगुल्ला है लो।
नहीं, ये लो।
ਤੇ ਬਾਈ, ਮਨਚੂਰੀਅਨ ਵਾਲੇ ਦੇ ਵਿੱਚ ਨਾਲ ਇਹ ਟਿੱਕੀ ਵੀ ਪੈਣੀ ਆ?
ਟਿੱਕੀ ਵੀ ਪੈਣੀ, ਪਨੀਰ ਵੀ ਪੈਣਾ।
ਅੱਛਾ, ਸਾਰਾ ਕੁਝ ਪੈਣਾ ਆ। ਤੇ ਮੈਂ ਰੇਟ ਦੱਸ ਦੇ ਕੀ ਹੈ।
ਸਾਰਾ ਕੁਛ ਹੀ। ਰੇਟ ਹੈਗਾ 30, 40, 50 ਰੁਪਏ ਰੇਟ ਆਪਣਾ ਜੀ।
ਓਕੇ, ਜਿਹੜਾ ਮਨਚੂਰੀਅਨ ਵਾਲਾ ਕਿੰਨੇ ਦਾ?
ਮਨਚੂਰੀਅਨ ਵਾਲਾ 50 ਰੁਪਏ ਦਾ,
50 ਰੁਪਏ ਦਾ। 30 ਰੁਪਏ ਵਾਲਾ ਜਿਹੜਾ ਸਿੰਪਲ, 40 ਰੁਪਏ ਵਾਲਾ
30 ਰੁਪਏ ਵਾਲਾ ਸਿੰਪਲ, 40 ਰੁਪਏ ਵਾਲਾ ਪਨੀਰ ਪਾ ਕੇ, ਟਿੱਕੀ ਪਾ ਕੇ।
ਪਨੀਰ ਪਾ ਕੇ ਟਿੱਕੀ ਪਾ ਕੇ ਆ।
ਚਟਨੀਆਂ ਆਪਦੀਆਂ ਘਰ ਦੀਆਂ ਤਿਆਰ ਕੀਤੀਆਂ ਹੋਈਆਂ ਵੀਰੇ।
ਅੱਛਾ, ਕਿਆ ਬਾਤ ਹੈ ਭਾਜੀ।
ਆ ਵੇਖੋ, ਕੋਈ ਬਾਹਰ ਦੀ ਚਟਨੀ ਨਹੀਂ, ਬਾਹਰ ਦੀ ਚਟਨੀ ਨਹੀਂ ਖਵਾਈ ਦੀ।
ਅੱਛਾ, ਮਤਲਬ ਕੋਈ ਰੈਡੀਮੇਡ ਨਹੀਂ, ਮਤਲਬ ਕੱਲੀ ਸਰ ਮਿਓਨੀਜ਼ ਲੈਂਦੇ ਹੋ ਤੁਸੀਂ ਜਿਹੜੀ ਲੈਂਦੇ ਹੋ, ਨਹੀਂ ਤਾਂ ਹੋਰ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ।
ਵਾਹ ਜੀ ਵਾਹ ਭਾਜੀ। ਵਾਕਈ ਅਸੀਂ ਨਾ ਪਿਛਲੀ ਵਾਰੀ ਜਦੋਂ ਆਏ ਸੀ, ਬਰਫੀ ਦੀ ਵੀਡੀਓ ਕਰਨ ਆਏ ਸੀ, ਤੇ ਸਾਨੂੰ ਅਸੀਂ ਮਿੱਠਾ ਬਹੁਤ ਹੋ ਗਿਆ ਸੀ, ਤੇ ਭਾਈ ਨੂੰ ਕਹੇ ਸਾਨੂੰ ਇੱਕ ਕਰਾਰਾ ਜਿਹਾ ਬਰਗਰ ਖਵਾ ਸਾਨੂੰ, ਤੇ ਉਦੋਂ ਬਾਈ ਨੇ ਸਾਨੂੰ ਕਰਾਰਾ ਜਿਹਾ ਬਰਗਰ ਖਵਾਇਆ ਸੀ ਤੇ ਸਵਾਦ ਆ ਗਿਆ ਸੀ ਬਈ। ਤੇ ਉਦੋਂ ਬਾਅਦ ਤਮੰਨਾ ਸੀਗੀ ਭਰਾ ਦਾ ਇੱਕ ਵੀਡੀਓ ਬਣਾ ਕੇ ਜ਼ਰੂਰ ਜਾਣਾ ਹੈ ਬਾਈ। ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਬਈ ਕਰਾਰਾ ਕਰੀ ਸਾਡਾ ਥੋੜਾ ਜਿਹਾ ਬਰਗਰ। ਫਾਈਨਲੀ ਆਪਾਂ ਕਰ ਲਿਆ ਬਰਗਰ ਟਰਾਈ, ਸ਼ੁਰੂ ਕਰ ਰਹੇ ਹਾਂ ਹੁਣ। ਨਿਊਡਲ ਬਰਗਰ ਆ, ਸਵਾਦ ਇੱਥੇ ਕਮਾਲ ਦਾ ਮਿਲਦਾ ਤੁਹਾਨੂੰ। ਓਹੋ, ਵਾਕਈ ਬਹੁਤ ਕਮਾਲ ਦਾ ਬਰਗਰ ਆ, ਬਹੁਤ ਸਵਾਦ ਆ। ਤੇ ਹੁਣ ਇਹਨੂੰ ਆਪਾਂ ਫਿਨਿਸ਼ ਕਰਦੇ ਤਦ ਤੱਕ, ਉਸ ਤੋਂ ਬਾਅਦ ਆਪਾਂ ਟਿੱਕੀ ਟਰਾਈ ਕਰਦੇ ਬਾਈ ਹੁਣਾਂ ਕੋਲੋਂ, ਤੇ ਫਿਰ ਤੁਹਾਨੂੰ ਟਿੱਕੀ ਦਾ ਸਵਾਦ ਵੀ ਦੱਸਦੇ ਹਾਂ, ਟਿੱਕੀ ਦਾ ਸਵਾਦ ਕਿਵੇਂ ਦਾ ਆ। ਤੇ ਹੁਣ ਕਰੋ ਤੁਸੀਂ ਜਦ ਤੱਕ ਬ੍ਰੇਕ ਲਓ। ਹਾਂਜੀ ਭਾਜੀ। ਭਾਜੀ, thank you so much ਭਾਜੀ, ਬਹੁਤ ਵਧੀਆ ਬਰਗਰ ਤੁਹਾਡਾ। ਤੇ ਮੈਨੂੰ ਇੱਕ ਐਡਰੈਸ ਦੱਸ ਦਿਓ ਪਹਿਲਾਂ ਆਪਾਂ ਵੀ ਐਡਰੈਸ ਕੀ ਹੈਗਾ ਤੇ ਟਾਈਮਿੰਗ ਕੀ ਆ।
ਇਹ ਟਾਈਮਿੰਗ ਹੈਗੀ ਆ 12:30 ਵਜੇ ਤੋਂ ਲੈ ਕੇ ਤੇ 6 ਵਜੇ ਤੱਕ।
ਓਕੇ, 6 ਵਜੇ ਤੱਕ। ਤੇ ਐਡਰੈਸ?
ਐਡਰੈਸ ਹੈਗਾ ਜੀ ਇਹ ਪੱਟੀ ਨੂੰ ਜਿਹੜਾ ਪੁਲ ਜਾਂਦਾ ਜੀ, ਇਹਦੇ ਥੱਲੇ ਆ।
ਓਕੇ ਜੀ। ਇਹਦੇ ਥੱਲੇ ਆ, 12:30 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ।
ਉਹ ਥੱਲੇ ਉਹਦੇ, ਹਾਂਜੀ ਹਾਂਜੀ, ਉਹਦੇ ਥੱਲੇ ਸਟਾਲ ਲਾਈ ਆ।
ਉਹਦੇ ਸਟਾਲ ਆ ਜੀ, ਬਿਲਕੁਲ ਭਾਈ। ਤੇ ਬਾਈ ਕੋਲ ਟਿੱਕੀਆਂ, ਗੋਲ ਗੱਪੇ, ਗੋਲ ਗੱਪੇ ਹਜੇ ਨਹੀਂ ਹੈਗੇ, ਟਿੱਕੀਆਂ, ਬਰਗਰ, ਮਨਚੂਰੀਅਨ ਬਰਗਰ ਵਗੈਰਾ ਤੇ ਇਹਨਾਂ ਕੋਲ ਮਿਲ ਜਾਂਦਾ। ਤੇ ਬਾਈ ਹੁਣਾਂ ਕੋਲ ਆਓ ਤੇ ਟਰਾਈ ਕਰੋ। ਦੱਸੋ ਤੁਸੀਂ ਹੁਣ ਕਰਨਾ ਕੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਭਾਈ ਦੀ ਕੋਸ਼ਿਸ਼ ਦੱਸਿਓ ਸਾਨੂੰ ਤੁਹਾਨੂੰ ਕਿਵੇਂ ਲੱਗੀ ਹੈ ਬਾਈ ਦਾ ਸਵਾਦ। ਜਿਹਨੇ ਜਿਹਨੇ ਬਾਈ ਕੋਲ ਬਰਗਰ ਖਾਦੇ ਨੇ, ਉਹ ਸਵਾਦ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਾ ਬਾਈ ਹੁਣਾਂ ਦਾ। ਤੇ ਸੋ ਹੁਣ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।